ਇਸ ਵੀਰ ਦੀ ਨਾ YouTube ਤੇ ਮੈਂ ਵੀਡੀਓ ਦੇਖਣ ਡਿਆ ਸੀ, ਗੱਲ ਵੀਰ ਨੇ ਬੜੀ ਵਧੀਆ ਕੀਤੀ ਆ, ਤੁਸੀਂ ਵੀ ਮਾੜੀ ਜਿਹੀ ਸੁਣਿਓ ਜਰਾ ਕੁ।
ਪਰਮਿੰਦਰ ਸਿੰਘ, ਬੜਾ ਤਾਂ ਨਹੀਂ ਪਤਾ, ਪਰ ਜੰਗ ਨੂੰ ਜਾਣ ਵਾਲੇ ਘੋੜੇ ਮੇਲਿਆਂ 'ਚ ਨਹੀਂ ਨੱਚਦੇ ਹੁੰਦੇ।
ਹਾਂ।
ਗੱਲ ਤਾਂ ਬਿਲਕੁਲ ਸਹੀ ਆ ਵੀ ਜੰਗ ਵਾਲੇ ਘੋੜੇ ਜਿਹੜੇ ਆ ਨਾ, ਉਹ ਮੇਲਿਆਂ 'ਚ ਨਹੀਂ ਨੱਚਦੇ, ਤੇ ਇਹ ਜੰਗ ਵਾਲੇ ਘੋੜੇ ਹੈ ਵੀ ਨਹੀਂ। ਇਹ ਘੋੜੇ ਜਿਹੜੇ ਆ ਸਿਰਫ ਇਹ ਡੇਰੇਦਾਰਾਂ ਦੇ ਘੋੜੇ ਆ। ਘੋੜੇ ਤਾਂ ਵਿਚਾਰੇ ਉਹ ਆ ਜੰਗ ਵਾਲੇ, ਉਹ ਜਿਹੜੇ ਸਾਹਮਣੇ ਕੱਛਾਂ 'ਚ ਹੱਥ ਲੈ ਕੇ ਖੜ੍ਹੇ, ਜੇਬਾਂ 'ਚ ਹੱਥ ਪਾ ਕੇ ਖੜ੍ਹੇ ਆ, ਜਿਹੜੇ ਇਹਨਾਂ ਦਾ ਤਮਾਸ਼ਾ ਦੇਖਣ ਡੇ ਆ। ਇਹ ਲੋਕ ਕੌਣ ਆ? ਇਹ ਤਮਾਸ਼ਬੀਨ ਆ। ਪਰਮਿੰਦਰ ਸਿੰਘ ਨੇ ਤਾਂ ਮੈਂ ਕਿਹਾ ਜਵਾਬ ਦਿੱਤਾ ਨਹੀਂ ਇਸ ਗੱਲ ਦਾ ਵੀਡੀਓ ਦੇ ਵਿੱਚ, ਵੀ ਇਸ ਗੱਲ ਦਾ ਜਵਾਬ ਮੈਂ ਦੇ ਦਿੰਦਾ ਵੀ ਜੰਗ ਵਾਲੇ ਘੋੜੇ ਉਹ ਆ ਵਿਚਾਰੇ ਜਿਹੜੇ ਆਪਣੇ ਹਾਲਾਤਾਂ ਨਾਲ ਲੜਦੇ ਆ। ਜੰਗ ਕੋਈ ਇੱਥੇ ਹੋਣੀ ਨਹੀਂ ਗੀ, ਜੰਗ ਇਹ ਕਰਾਈ ਜਾਂਦੀ ਆ ਤੇ ਇਹ ਲੋਕ ਕਰਵਾਉਣ ਵਾਲੇ ਆ ਵੀ ਸਾਨੂੰ ਆਪਸ ਵਿੱਚ ਲੜਾਉਣ ਵਾਲੇ ਆ, ਲੜਦੇ ਨਹੀਂ ਗੇ ਇਹੋ, ਇਹ ਸਿਰਫ ਨੱਚਣ ਵਾਲੇ ਆ, ਇਹ ਨਚਾਰ ਆ। ਇਹ ਕਹਿੰਦੇ ਤਾਂ ਅਸੀਂ ਆ ਨਾ ਦੂਸਰੇ ਕਲਾਕਾਰਾਂ ਨੂੰ ਨਚਾਰ, ਲੇਕਿਨ ਨਹੀਂ, ਇਹ ਨਚਾਰ ਇਹ ਆ, ਇਹ ਦਰਅਸਲ ਘੁੰਡ ਕੱਢ ਕੇ ਨੱਚਦੇ ਆ, ਇਹ ਘੁੰਡ ਕੱਢ ਕੇ ਨੱਚਣ ਵਾਲੇ ਨਚਾਰ ਆ। ਤੇ ਉਹ ਜਿਹੜੇ ਆ ਨਚਾਰ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਆ, ਉਹ ਭਾਈ ਸਾਹਮਣੇ ਨੱਚਦੇ ਆ। ਇਹ ਲੋਕ ਜਿਹੜੇ ਆ ਇਹ ਡੇਰੇਦਾਰਾਂ ਦੇ ਪਾਲੇ ਹੋਏ ਆ। ਇਹ ਲੋਕ ਉਹ ਆ ਜਿਹੜੇ ਗਰੀਬਾਂ ਦਾ ਦਸਵੰਧ ਖਾਂਦੇ ਆ। ਵੀ ਜੇ ਕਹਿੰਦੇ ਆ ਨਾ ਆਪਾਂ ਵੀ ਗੁਰੂ ਸਾਹਿਬ ਨੇ ਰੀਤ ਚਲਾਈ ਸੀਗੀ ਦਸਵੰਧ ਦੀ, ਅਬਲਾ ਤੇ ਮੇਰੇ ਖਿਆਲ 'ਚ ਜਿਹੜੀ ਆ ਉਹ ਦਸਵੰਧ ਦੀ ਰੀਤ ਕੋਈ ਨਹੀਂ ਸੀ ਚਲਾਈ, ਇਹ ਸਿਰਫ ਲਿਖਿਆ ਹੋਇਆ ਵੀ ਉਹ ਤੇ ਜਿਹਦੀ ਹਿੰਮਤ ਆ ਵੀ ਉਹ ਦੇ ਦੇਵੇ। ਤੇ ਦਸਵੰਧ ਤੇ ਗਰੀਬ ਵਿਚਾਰਾ ਵੀ ਕੱਢਦਾ, ਗਰੀਬ ਆਪਣੀਆਂ ਇਹਨਾਂ ਦੇ ਡੇਰਿਆਂ 'ਤੇ ਜਾ ਕੇ ਮੰਗਾਂ ਮੰਗਦਾ ਵਾ ਤੇ ਉੱਥੇ ਚੜਾਉਂਦਾ ਵਾ। ਹੋਰ ਨਹੀਂ ਤੇ ਇਹਨਾਂ ਨੇ ਐਡੇ ਐਡੇ ਵੱਡੇ ਡੇਰੇ ਕਿੱਥੋਂ ਬਣਾਤੇ? ਇਹਨਾਂ ਦੀਆਂ ਕੋਈ ਸਰਕਾਰੀ ਤਨਖਾਹਾਂ ਲੱਗੀਆਂ ਹੋਈਆਂ? ਕਿੱਥੋਂ ਆਉਂਦਾ ਇਹਨਾਂ ਦੇ ਕੋਲ ਪੈਸਾ? ਇਹ ਉਹੀ ਆ ਜਿਹੜਾ ਦਸਵੰਧ ਆਉਂਦਾ। ਵੀ ਯਾਰ ਤੁਸੀਂ ਇਹ ਦੇਖੋ ਵੀ ਗੁਰੂ ਸਾਹਿਬ ਵੀ ਇੱਦਾਂ ਕਰਦੇ ਹੋਣਗੇ। ਜੇ ਗੱਲ ਆਪਾਂ ਸੋਚੀਏ, ਸੋਚਣ ਵਾਲੀ ਗੱਲ ਆ ਇੱਕ, ਵੀ ਜੇ ਗੁਰੂ ਜਿੱਦਾਂ ਕਰਦਾ ਤੇ ਚੇਲਾ ਵੀ ਉੱਦਾਂ ਹੀ ਕਰਦਾ ਨਾ, ਅੱਗੋਂ ਉਹੋ ਹੀ ਕੰਮ ਕਰਦਾ ਵਾ ਨਾ। ਪਰ ਇਤਿਹਾਸ ਦੇ ਵਿੱਚ ਅਸੀਂ ਸਾ ਕਹਾਣੀਆਂ ਸੁਣੀ ਦੀਆਂ ਇਹਨਾਂ ਦੀਆਂ ਵੀ ਗੁਰੂ ਸਾਹਿਬ ਜਿਹੜੇ ਸੀਗੇ ਉਹ ਇਹਨਾਂ ਚੀਜ਼ਾਂ ਤੋਂ ਖਿਲਾਫ ਸੀਗੇ, ਲੇਕਿਨ ਫਿਰ ਇਹ ਕਿਉਂ ਕਰਦੇ ਆ? ਸਾਨੂੰ ਕਿਉਂ ਇੰਨਾ ਡਰ ਆ ਗੁਰੂ ਸਾਹਿਬ ਦਾ ਵੀ ਸਾਨੂੰ ਕੋਈ ਸਜ਼ਾ ਮਿਲੇਗੀ? ਇਹਨਾਂ ਲੋਕਾਂ ਨੂੰ ਨਹੀਂ ਡਰ। ਇਹ ਗੁਰੂ ਸਾਹਿਬ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਤੇ ਇਹ ਸਾਨੂੰ ਠੱਗੀ ਜਾਂਦੇ ਆ। ਯਾਰ ਕੁਛ ਇਹੋ ਜਿਹਾ ਵੀ ਸੋਚੋ ਨਾ ਤੁਸੀਂ। ਹੁਣ ਆਹ ਇੱਕ ਹੋਰ ਆ ਵੀਡੀਓ, ਆਹ ਦੇਖਿਓ, ਆਹ ਕੀ ਤਮਾਸ਼ਾ ਹੋਣ ਡਿਆ ਦੇਖੋ, ਤਲਵਾਰਾਂ ਦੇ ਨਾਲ ਹਾਰ ਪਾ ਪੈਣ ਡਿਆ। ਹਾਰ ਉੱਦਾਂ ਵੀ ਪੈ ਸਕਦੇ ਆ, ਇਹ ਸਿਰਫ ਤੇ ਸਿਰਫ ਪ੍ਰੈਕਟਿਸ ਆ। ਇਹਨਾਂ ਨੂੰ ਵੀ ਸਵੇਰੇ ਸਵੇਰੇ ਮਾਂ ਪਿਓ ਨੇ ਠਾਲ ਕੇ ਭੇਜਿਆ ਹੋਣਾ ਵੀ ਉੱਠੋ, ਨਹਾਓ ਧੋਓ, ਬਾਬਾ ਜੀ ਆ ਰਹੇ ਆ। ਇਹ ਸਾਰਾ ਤੇ ਸਾਰਾ ਚੱਕਰ ਚੌਧਰਾਂ ਦਾ, ਪ੍ਰੈਕਟਿਸ ਆ ਇਹਨਾਂ ਦੀ। ਕੋਈ ਵੀ ਕਰ ਸਕਦਾ ਇਦਾਂ ਦੇ ਕੰਮ। ਆਹ ਇਹਨੂੰ ਤਲਵਾਰਾਂ ਨਾਲ ਨਹੀਂ ਪਾਉਣਾ ਆਉਂਦਾ, ਇਹਨੇ ਉੱਦਾਂ ਹੀ ਪਾ ਦਿੱਤਾ। ਇਹਨੂੰ ਵੀ ਖੁਸ਼ੀ ਆ, ਖੁਸ਼ੀ ਹੁੰਦੀ ਵਿਚਾਰੇ ਨੂੰ ਵੀ ਜਦੋਂ ਕੋਈ ਸਿਆਣਾ ਬੰਦਾ ਆਵੇ। ਲੇਕਿਨ ਇਹਨਾਂ ਨਹੀਂ ਇਹਨਾਂ ਪਤਾ ਵੀ ਸਿਆਣਾ ਬੰਦਾ ਜਿਹੜਾ ਉਹ ਸਾਲਾ ਸਾਨੂੰ ਮੂਰਖ ਬਣਾ ਰਿਹਾ। ਸਾਨੂੰ ਇਹ ਵੀ ਸੋਚਣਾ ਪਊਗਾ, ਲੇਕਿਨ ਅਸੀਂ ਨਹੀਂ ਸੋਚਦੇ। ਅਸੀਂ ਸਿਰਫ ਤੇ ਸਿਰਫ ਕੀ ਆ, ਭੀੜ ਦਾ ਹਿੱਸਾ, ਜਿੱਧਰ ਨੂੰ ਇੱਕ ਜਾਂਦਾ ਉੱਧਰ ਨੂੰ ਤੁਰੀ ਜਾਂਦੇ ਆ। ਗੱਲ ਉਹ ਆ, ਮੈਂ ਅੱਜ ਤੱਕ ਵੀਡੀਓ ਦੇ ਵਿੱਚ ਕਿਹਾ ਤਾਂ ਨਹੀਂ ਕਿਸੇ ਨੂੰ ਵੀ ਭੇਡਾਂ ਅਸੀਂ, ਵੀ ਭੇਡ ਕਹਿਣਾ ਵੀ ਕਿਸੇ ਨੂੰ ਮਾੜੀ ਗੱਲ ਆ। ਮੈਂ ਨਹੀਂ ਵੀ ਇਨਸਾਨ ਆ, ਅਸੀਂ ਇਨਸਾਨ ਹੀ ਆ, ਅਸੀਂ ਇਨਸਾਨ ਬਣੀਏ, ਸਾਡੇ ਵਿੱਚ ਲੇਕਿਨ ਹਰਕਤਾਂ ਜਿਹੜੀਆਂ ਉਹ ਭੇਡਾਂ ਵਾਲੀਆਂ। ਅਸੀਂ ਸਿਰਫ ਤੇ ਸਿਰਫ ਇੱਕ ਦੂਜੇ ਦੇ ਮਗਰ ਲੱਗ ਕੇ ਤੁਰੇ ਜਾਂਦੇ ਆ ਇਹਨਾਂ ਨੂੰ ਮੰਨਣ। ਯਾਰ ਇਹ ਗੁਰੂ ਸਾਹਿਬ ਤੋਂ ਨਹੀਂ ਡਰਦੇ ਤੇ ਤੁਸੀਂ ਕਿਉਂ ਡਰਦੇ ਆ ਵੀ ਗੁਰੂ ਸਾਹਿਬ ਨੇ ਜੀ ਤੁਹਾਡੇ ਨਾਲ ਕੋਈ ਇਦਾਂ ਦਾ ਕੰਮ ਕਰਨਗੇ? ਦਸਵੰਧ ਜਿਹੜਾ ਜੇ ਗੁਰੂ ਸਾਹਿਬ ਨੇ ਰੀਤ ਚਲਾਈ ਵੀ ਸੀ ਤਾਂ ਉਹ ਗਰੀਬਾਂ ਵਾਸਤੇ ਚਲਾਈ ਸੀ, ਨਾ ਕਿ ਇਹਨਾਂ ਲੋਕਾਂ ਵਾਸਤੇ। ਇਹ ਲੋਕ ਉਹੋ ਹੀ ਆ, ਤਮਾਸ਼ਬੀਨ ਆ, ਤਮਾਸ਼ਾ ਕਰ ਕਰਕੇ ਦਿਖਾਉਂਦੇ ਆ ਤੇ ਲੋਕਾਂ ਨੂੰ। ਤੇ ਇਹ ਬਸ ਨਹੀਂ ਤੇ ਇਹਨਾਂ ਕੋਲ ਪੈਸਾ ਆ ਕਿੱਥੋਂ ਰਿਹਾ? ਤੁਸੀਂ ਇਹ ਵੀ ਤਾਂ ਹਿਸਾਬ ਲਾ ਲਓ ਨਾ। ਇਹਨਾਂ ਦੀਆਂ ਕਿਹੜਾ ਕੋਈ ਸਰਕਾਰੀ ਤਨਖਾਹਾਂ ਲੱਗੀਆਂ? ਲੋਕਾਂ ਦੀਆਂ ਜ਼ਮੀਨਾਂ ਨੱਪੀ ਜਾਂਦੇ ਆ। ਦਸ ਦਸ ਰੁਪਈਏ ਲੋਕ, ਵੀਹ ਵੀਹ ਰੁਪਈਏ, ਸੌ ਸੌ ਰੁਪਈਆ ਜਿੰਨਾ ਲੋਕੀ ਚਾੜ੍ਹਦੇ ਆ ਤੇ ਉਹ ਇਹਨਾਂ ਦਾ ਘਰ ਭਰਦਾ। ਭਰਾਵੋ, ਹੱਥ ਜੋੜ ਕੇ ਬੇਨਤੀ ਆ, ਅਸੀਂ ਤੇ ਚਲੋ ਠੀਕ ਆ ਵੀਡੀਓ ਪਾ ਪਾ ਕੇ ਇਹਨਾਂ ਲੋਕਾਂ ਨਾਲ ਦੁਸ਼ਮਣੀ ਲੈ ਹੀ ਰਹੇ ਆ, ਲੇਕਿਨ ਤੁਹਾਡਾ ਵੀ ਫਰਜ਼ ਬਣਦਾ ਅੱਗੇ ਸ਼ੇਅਰ ਕਰਿਆ ਕਰੋ, ਸਾਥ ਦਿਓ। ਸਾਨੂੰ ਤਾਂ ਪਤਾ, ਅਸੀਂ ਤੇ ਉਹਨਾਂ ਕਦਮਾਂ ਤੇ ਚੱਲੇ ਆ ਵੀ ਗੁਰੂ ਸਾਹਿਬ ਨੂੰ ਪੜ੍ਹਿਆ ਥੋੜ੍ਹਾ ਬਹੁਤਾ, ਇਹਨਾਂ ਕੋਲੋਂ ਸੁਣਿਆ ਅਸੀਂ ਜ਼ਿਆਦਾ, ਮੈਂ ਤਾਂ ਸੁਣਿਆ ਹੀ ਆ ਵੀ ਇਹਨਾਂ ਦੀਆਂ ਕਥਾ ਕਹਾਣੀਆਂ। ਵੀ ਜੇ ਅਸੀਂ ਉਹਨੂੰ ਗੁਰੂ ਸਮਝਦੇ ਆ ਨਾ, ਜੇ ਅਸੀਂ ਗੁਰੂ ਬਣਾਏ ਆ ਤੇ ਗੁਰੂ ਇੱਦਾਂ ਦਾ ਨਹੀਂ ਹੋਏਗਾ ਜਿੱਦਾਂ ਦੇ ਇਹ ਲੋਕ ਆ। ਬਸ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਆ ਸਾਨੂੰ, ਇਹਨਾਂ ਦੇ ਚੀਜ਼ਾਂ ਦੇ ਵਿੱਚ ਫਸਣ ਦੀ ਜ਼ਰੂਰਤ ਨਹੀਂ। ਅਸੀਂ ਗੁਲਾਮ ਆ ਸਿਰਫ, ਹੋਰ ਨਹੀਂ ਕੁਛ ਵੀ। ਅਸੀਂ ਇਹਨਾਂ ਲੋਕਾਂ ਦੇ ਗੁਲਾਮ ਆ ਵੀ ਹਰ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਧਰਮ ਸਥਾਨ ਦੇ ਨਾਲ ਜੁੜਿਆ ਹੋਇਆ, ਕੋਈ ਕਬਰਾਂ ਨਾਲ ਜੁੜਿਆ ਹੋਇਆ, ਕੋਈ ਪੱਥਰਾਂ ਨਾਲ ਜੁੜਿਆ ਹੋਇਆ, ਕੋਈ ਇਹਨਾਂ ਨਾਲ ਜੁੜਿਆ ਹੋਇਆ। ਯਾਰ ਕੰਮ ਤਾਂ ਇਹ ਵੀ ਲੋਕ ਉਹੋ ਹੀ ਕਰਾਉਂਦੇ ਆ ਨਾ।
ਵੀ ਆਪਣੇ ਪੈਰੀਂ ਹੱਥ ਲਵਾਉਣ ਡੇ ਆ ਲੋਕਾਂ ਕੋਲੋਂ। ਜੇ ਆਪਾਂ ਕਹਿ ਦਿੰਦੇ ਹਾਂ ਬ੍ਰਾਹਮਣ ਦੀ ਗੱਲ ਕਰ ਲੈਂਦੇ ਹਾਂ ਵੀ ਮੂਰਤੀ ਪੂਜਾ ਵਾ ਜਾਂ ਕਬਰਾਂ ਨੂੰ ਪੂਜਦੇ ਆ, ਤੇ ਇਹ ਕੰਮ ਕਿਹੜਾ ਉਹ ਨਹੀਂ ਕਰਨ ਦੇ, ਇਹ ਵੀ ਤਾਂ ਕੰਮ ਉਹੋ ਹੀ ਕਰਨ ਦੇ ਆ ਨਾ ਉਹਨਾਂ ਵਾਲਾ ਹੀ। ਇਸੇ ਕਰਕੇ ਅਸੀਂ ਤੇ ਚਲੋ ਜੋ ਮਰਜ਼ੀ ਆ, ਜੇ ਸੋਸ਼ਲ ਮੀਡੀਆ 'ਤੇ ਬੋਲਦੇ ਆ, ਸਾਨੂੰ ਪਤਾ ਅਸੀਂ ਆਪਣੀਆਂ ਮੁਸ਼ਕਲਾਂ ਵਧਾ ਰਹੇ ਹਾਂ, ਲੇਕਿਨ ਪਰ ਮੇ ਮੈਨੂੰ ਤਾਂ ਇਹ ਲੱਗਦਾ ਯਾਰ ਅਸੀਂ ਆਪਣੀਆਂ ਮੁਸ਼ਕਲਾਂ, ਸਾਨੂੰ ਕੋਈ ਜ਼ਰੂਰਤ ਨਹੀਂ ਵੀ ਡਰਨ ਦੀ, ਡਰਦੇ ਨਹੀਂ ਅਸੀਂ ਵੀ ਸਾਨੂੰ ਸਾਡੀਆਂ ਮੁਸ਼ਕਲਾਂ ਵੱਧਦੀਆਂ ਵੱਧਦੀਆਂ ਰਹਿਣ ਦੇ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਗਰੀਬ ਲੋਕ ਆ ਨਾ ਮਾੜੇ, ਉਹ ਇਹਨਾਂ ਦੇ ਜਾਲ ਦੇ ਵਿੱਚੋਂ ਨਿਕਲ ਜਾਣ। ਯਾਰ ਗਰੀਬ ਲੋਕ ਬਿਮਾਰੀਆਂ ਨਾਲ ਮਰਨ ਡਏ ਆ, ਐਕਸੀਡੈਂਟਾਂ ਨਾਲ ਮਰਨ ਡਏ ਆ, ਯਾਰ ਉਹਨਾਂ ਬਾਰੇ ਵੀ ਤਾਂ ਸੋਚੋ। ਜਿਹੜੇ ਐਡੇ ਐਡੇ ਵੱਡੇ ਇਹਨਾਂ ਦੇ ਡੇਰੇ ਬਣਨ ਡਏ ਆ, ਉਹੋ ਹੀ ਇਹ ਚੀਜ਼ ਆ, ਜੇ ਪਿੰਡਾਂ 'ਤੇ ਪੈਸਾ ਲੱਗੇ, ਸੜਕਾਂ 'ਤੇ ਪੈਸਾ ਲੱਗੇ, ਜੇ ਸਕੂਲਾਂ 'ਤੇ ਪੈਸਾ ਲੱਗੇ ਜਾਂ ਹੋਸਪੀਟਲਾਂ 'ਤੇ ਪੈਸਾ ਲੱਗੇ, ਤੇ ਤੁਸੀਂ ਇਹ ਨਹੀਂ ਚਾਹੁੰਦੇ ਵੀ ਸੁਧਾਰ ਹੋ ਜਾਏਗਾ। ਤੇਤੀ ਕਰੋੜ ਦੇਵੀ ਦੇਵਤਿਆਂ ਦਾ ਮੁਲਕ ਆ ਸਿਰਫ ਭਾਰਤ, ਤੇ ਭਾਰਤ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਬੰਦਾ ਬਿਮਾਰੀਆਂ ਦੇ ਨਾਲ ਮਰਦਾ ਤੇ ਐਕਸੀਡੈਂਟਾਂ ਦੇ ਨਾਲ ਮਰਦਾ। ਬਸ ਇਹਨਾਂ ਚੀਜ਼ਾਂ ਨੂੰ ਸਮਝੋ ਥੋੜ੍ਹਾ ਜਿਹਾ ਵੀ ਇਹਨਾਂ ਡੇਰੇਦਾਰਾਂ ਤੋਂ ਤੇ ਇਹਨਾਂ ਪਖੰਡੀਆਂ ਤੋਂ ਸਾਨੂੰ ਬਚਣ ਦੀ ਜ਼ਰੂਰਤ ਆ। ਹੋਰ ਸਾਡੇ 'ਤੇ ਗਰੀਬੀ ਕੋਈ ਨਹੀਂ ਗੀ, ਗਰੀਬੀ ਸਾਡੇ 'ਤੇ ਇਹੋ ਹੀ ਵਜ੍ਹਾ ਵਾ ਵੀ ਬਸ ਸਾਨੂੰ ਇਹ ਵਹਿਮਾਂ ਅਤੇ ਭਰਮਾਂ ਦੇ ਵਿੱਚ ਪਾਉਂਦੇ ਆ ਅਤੇ ਅਸੀਂ ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਆ, ਉਹ ਨਿਕਲਦੇ ਨਹੀਂ ਅਸੀਂ। ਅਗਰ ਜੇ ਅਸੀਂ ਇਹਨਾਂ ਦੇ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚੋਂ ਨਿਕਲ ਗਏ ਨਾ, ਤੇ ਸਮਝ ਲਓ ਵੀ ਇੱਥੇ ਹੀ ਸਵਰਗ ਆ। ਸਵਰਗ ਅਸੀਂ ਇਸ ਧਰਤੀ ਨੂੰ ਬਣਾਉਣ ਆਏ ਆ। ਤੁਸੀਂ ਆਪਾਂ ਜੇ ਪਿਛਲੇ ਜਨਮਾਂ ਹਿਸਾਬ ਲਾ ਲਈਏ ਵੀ ਅੱਜ ਤੋਂ ਕੋਈ ਪੰਜ ਹਜ਼ਾਰ ਸਾਲ ਪਹਿਲਾਂ ਚੱਲੀਏ, ਯਾਰ ਕੋਈ ਸਾਡੇ ਕੋਲ ਲਾਈਟ ਦੇ ਪ੍ਰਬੰਧ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਇੱਦਾਂ ਦੇ, ਅਤੇ ਹੁਣ ਸਾਡੇ ਕੋਲ ਸਾਰਾ ਕੁਛ ਆ। ਇਹ ਹੌਲੀ ਹੌਲੀ ਸੁਧਾਰ ਹੋਣ ਹੀ ਡਿਆ, ਲੇਕਿਨ ਇਹ ਲੋਕ ਆ ਜਿਹੜੇ ਇਹ ਸੁਧਾਰ ਹੋਣ ਨਹੀਂ ਦਿੰਦੇ। ਇਹ ਸਾਨੂੰ ਸਾਨੂੰ ਉਹਨਾਂ ਚੱਕਰਾਂ ਦੇ ਵਿੱਚ ਇਹਨਾਂ ਨੇ ਬਿਠਾ ਕੇ ਰੱਖਿਆ ਪਿਆ ਵੀ ਬਸ ਜੇ ਤੁਹਾਡੀ ਕਿਸਮਤ ਦੇ ਵਿੱਚ ਇੱਥੇ ਨਰਕ ਆ ਤੇ ਤੁਹਾਨੂੰ ਅੱਗੇ ਜਾ ਕੇ ਸਵਰਗ ਮਿਲ ਜਾਏਗਾ। ਕਿਹਨੇ ਦੇਖਿਆ ਯਾਰ ਅੱਗੇ ਜਾ ਕੇ ਸਵਰਗ? ਨਾ ਤਾਂ ਪਤਾ ਕਿੱਥੋਂ ਆਏ ਆ, ਨਾ ਪਤਾ ਕਿੱਥੇ ਜਾਣਾ। ਇਹ ਸਿਰਫ ਤੇ ਸਿਰਫ ਜੋ ਕੁਛ ਹੈਗਾ ਇਹਨਾਂ ਦੀਆਂ ਝੂਠੀਆਂ ਕਹਾਣੀਆਂ ਘੜੀਆਂ ਹੋਈਆਂ ਵਾ। ਇਹਨਾਂ ਕਹਾਣੀਆਂ ਤੋਂ ਬਚੋ ਭਰਾਵੋ, ਹੱਥ ਜੋੜ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਚਲੋ ਦੂਸਰੇ ਵੀ ਆਉਂਦੇ ਆ, ਲੋਕੀ ਗਾਲਾਂ ਵੀ ਕੱਢਦੇ ਆ, ਲੇਕਿਨ ਕਮੈਂਟ ਚੰਗੇ ਵੀ ਆਉਂਦੇ ਆ ਤੇ ਉਹਨਾਂ ਚੀਜ਼ਾਂ ਨਾਲ ਹੌਸਲਾ ਵੱਧਦਾ ਤੇ ਫਿਰ ਗੱਲ ਕਰਨ ਨੂੰ ਦਿਲ ਕਰਦਾ ਇਹਨਾਂ ਪਖੰਡੀਆਂ ਤੇ ਤੇ ਧਰਮ ਦੇ ਠੇਕੇਦਾਰਾਂ ਤੇ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।